ਇਸ ਸਮੇਂ ਦੀ ਵੱਡੀ ਖਬਰ ਹੈ Chandigarh ਤੋਂ, ਜਿੱਥੇ ਵਿਧਾਨ ਸਭਾ ਵਿੱਚ Facebook Live ਵੀਡੀਓ ਬਣਾਉਣ ਕਰਕੇ ਸੁਖਪਾਲ ਸਿੰਘ ਖਹਿਰਾ ਨੂੰ ਸਦਨ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਨੇ Facebook ਉੱਤੇ ਲਾਈਵ ਹੋ ਕੇ ਅਕਾਲੀਆਂ ਵੱਲੋਂ ਕਾਂਗਰਸੀ ਸਰਕਾਰ ਖਿਲਾਫ ਕਰਜ਼ਾ ਮੁਆਫੀ ਨੂੰ ਲੈ ਕੇ ਧਰਨਾ ਲਗਾਏ ਜਾਣ ਦੀ ਵੀਡੀਓ Facebook ਉੱਤੇ ਲਾਈਵ ਚਲਾਈ, ਜਿਸ ਉੱਤੇ ਉਹਨਾਂ ਦਾ ਵਿਰੋਧੀ ਪਾਰਟੀਆਂ ਵੱਲੋਂ ਵਿਰੋਧ ਕੀਤਾ ਗਿਆ। ਅਜਿਹਾ ਕਰਨ ਉੱਤੇ ਸਪੀਕਰ KP Rana ਨੇ ਸੁਖਪਾਲ ਸਿੰਘ ਖਹਿਰਾ ਨੂੰ ਸਦਨ ਵਿੱਚੋਂ ਇੱਕ ਦਿਨ ਲਈ ਮੁਅੱਤਲ ਕਰ ਦਿੱਤਾ ਹੈ।
ਦੋਸਤੋ, ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਮੈਂ ਜੋ Punjab ਵਿਧਾਨ ਸਭਾ ਇੱਕ ਆਮ ਸਧਾਰਨ ਪੇਂਡੂ ਪੰਚਾਇਤ ਨਾਲੋਂ ਵੀ ਗਈ ਗੁਜ਼ਰੀ ਸੰਸਥਾ ਬਣਾਤੀ ਆ ਅਕਾਲੀਆਂ ਨੇ ਤੇ ਕਾਂਗਰਸ ਨੇ, ਉਹਦਾ ਇੱਕ ਦ੍ਰਿਸ਼ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਲਾਈਵ। Punjab ਵਿਧਾਨ ਸਭਾ 1 ਘੰਟੇ ਤੋਂ ਅਕਾਲੀਆਂ ਨੇ ਨਾਅਰੇ ਜੇ ਲਾ ਕੇ ਵਿੱਚੇ ਸਦਨ 'ਚ ਬੈਠੇ ਨੇ ਥੱਲੇ। ਮੰਗਦੇ ਤਾਂ ਕਹਿੰਦੇ ਨੇ ਕਿਸਾਨਾਂ ਦਾ ਕਰਜ਼ਾ ਮਾਫ ਕਰੋ, ਤੇ ਇਹਨਾਂ ਨੇ ਨਹੀਂ ਕੀਤਾ ਅਕਾਲੀਆਂ ਨੇ ਮਾਫ ਕਰਜ਼ਾ। 10 ਸਾਲ ਸਰਕਾਰ ਰਹੀ ਆ, ਕੋਈ ਕਰਜ਼ਾ ਨਹੀਂ ਮਾਫ ਕੀਤਾ, ਕਿਸੇ ਕਿਸਾਨ ਦੇ ਘਰ ਖਬਰ ਲੈਣ ਨਹੀਂ ਗਏ। ਹੁਣ ਡਰਾਮੇ ਕਰ ਰਹੇ ਨੇ। ਤੁਸੀਂ ਆਪ ਅਕਾਲੀਆਂ ਦਾ ਤੇ ਕਾਂਗਰਸ ਦਾ ਡਰਾਮਾ ਹੁਣ ਤੁਸੀਂ ਆਪ ਦੇਖ ਲਓ। ਸਾਰਾ ਡਰਾਮਾ, ਵਿਧਾਨ ਸਭਾ ਦਾ ਸੈਸ਼ਨ ਬਿਲਕੁਲ ਬਲੌਕ ਕੀਤਾ ਹੋਇਆ। ਤੁਸੀਂ ਦੇਖ ਲਓ ਕਿ ਆਮ ਆਦਮੀ ਦੇ ਪਾਰਟੀ ਦੇ ਮੈਂਬਰ ਸਾਰੇ ਬੈਂਚਸ ਤੇ ਬੈਠੇ ਨੇ ਆਪਣੇ। ਅਕਾਲੀ ਤੇ ਕਾਂਗਰਸ ਲੜ ਰਹੇ ਨੇ ਬਿਨਾਂ ਵਜ੍ਹਾ। ਆਹ ਦੇਖ ਲਓ, ਹੁਣ ਇਹ ਮੁੱਕੋ ਮੁੱਕੀ ਹੋਣ ਲੱਗੇ ਸੀ, ਪੱਗੋ ਲੱਥੀ ਹੋਣ ਲੱਗੇ ਸੀ, ਬਚ ਗਏ ਆ। ਆਹ ਹੁਣ ਬੈਠੇ ਨੇ, ਦੇਖ ਲਓ ਤੁਸੀਂ, ਅਕਾਲੀ ਤੇ ਕਾਂਗਰਸ। ਦੇਖ ਲਓ ਇਹ ਕਰ ਕੀ ਰਹੇ ਨੇ ਸਾਰੇ ਤੁਹਾਡੇ ਸਾਹਮਣੇ ਆ, ਅਕਾਲੀ ਤੇ ਕਾਂਗਰਸ। It is house is adjourned. House adjourned. Adjourned. Adjourned house. House adjourned. Adjourned. ਤੁਸੀਂ ਨਹੀਂ ਲਾਈਵ ਬਣਾਈ? ਤੁਸੀਂ ਲਾਈਵ ਬਣਾਈ ਸੀ? ਰਾਜੇ ਵੜਿੰਗ ਲਾਈਵ ਬਣਾਈ ਸੀ।
ਸੁਖਪਾਲ, ਯਾਰ ਉਹ ਸੁਖਪਾਲ
ਮੈਨੂੰ ਕਿੱਦਾਂ ਰੋਕਦੇ ਹੋ? ਚਲੋ ਆ ਜਾਓ, ਚਲੋ ਰੋਕੋ।
ਤੁਸੀਂ ਲਾਈਵ ਬਣਾ ਸਕਦੇ ਹੋ, ਅਸੀਂ ਨਹੀਂ ਬਣਾ ਸਕਦੇ। ਕੁਲਜੀਤ, ਤੁਹਾਡੇ ਐਮਐਲਏ ਨੇ ਲਾਈਵ ਵੀਡੀਓ ਬਣਾਈ ਕਿ ਨਹੀਂ ਬਣਾਈ ਸੀ?
ਕਾਨੂੰਨੀ ਤੌਰ ਤੇ ਨਹੀਂ ਬਣਾ ਸਕਦੇ।
ਤੁਸੀਂ ਬਣਾਈ ਸੀ ਨਾ?
ਨਹੀਂ ਬਣਾਈ।
ਸੁਖਜਿੰਦਰ ਰੰਧਾਵੇ ਬੋਲਦੇ ਦੇਖੇ ਮੈਂ, ਸੁਖੀ ਰੰਧਾਵਾ ਬੋਲਦਾ ਦੇਖਿਆ, ਰਾਜਾ ਵੜਿੰਗ ਸੀਗਾ, ਦੇਖ ਲਓ।
ਉਹ ਜਦੋਂ ਰਾਤ ਦੀ ਸੀਗੀ, ਰਾਤ ਨੂੰ ਧਰਨਾ ਦਿੱਤਾ ਸੀਗਾ ਯਾਰ।
ਛੋਟੇ ਵੀਰ, ਜਦੋਂ ਤੁਸੀਂ ਬਣਾਉਨੇ ਉਦੋਂ ਠੀਕ ਆ। ਹਾਊਸ ਐਡਜਰਨਡ ਆ।
ਨਹੀਂ, ਤੁਸੀਂ ਅੰਦਰ ਨਹੀਂ ਬਣਾ ਸਕਦੇ।
ਐਡਜਰਨਡ ਆ। ਅਗਰ ਮੈਂ ਗਲਤ ਬਣਾ ਰਿਹਾ, ਟੇਕ ਐਕਸ਼ਨ ਅਗੇਂਸਟ ਮੀ। ਮੈਂ ਤਾਂ ਸਿਰਫ ਲੋਕਾਂ ਨੂੰ ਦਿਖਾ ਰਿਹਾ ਕਿ ਤੁਸੀਂ ਕਰ ਕੀ ਰਹੇ ਹੋ। ਮੈਂ ਤਾਂ ਸਿਰਫ ਜੋ ਹਾਊਸ ਦੇ ਵਿੱਚ ਜਿਸ ਢੰਗ ਦੇ ਨਾਲ ਅਕਾਲੀ ਤੇ ਕਾਂਗਰਸ ਆਪਣਾ ਸਮਾਂ ਜ਼ਾਇਆ ਕਰ ਰਹੇ, ਮੈਂ ਤੁਹਾਨੂੰ ਉਹ ਦਿਖਾਉਣਾ ਸੀਗਾ। ਇੰਨਾ ਦ੍ਰਿਸ਼ ਕਾਫੀ ਆ, ਤੁਸੀਂ ਸਮਝ ਜਾਓਗੇ ਕਿ ਪਿੰਡ ਦੀ ਪੰਚਾਇਤ ਨਾਲੋਂ ਵੀ ਮਾੜਾ ਰਵੱਈਆ ਇਹਨਾਂ ਦੋਨਾਂ ਪਾਰਟੀਆਂ ਦਾ।